ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਪੰਜਾਬੀ ਗਾਇਕ Rajvir Jawanda ਨੂੰ ਲੈ ਕੇ, ਜਿਹੜੇ ਕਿ ਬਹੁਤ ਵੱਡੇ ਖੁਲਾਸੇ ਹੋ ਜਾਂਦੇ ਆ ਜਿਸ ਦਿਨ ਐਕਸੀਡੈਂਟ ਹੁੰਦਾ ਪੰਜਾਬੀ ਗਾਇਕ Rajvir Jawanda ਦਾ, ਤੇ ਪਰ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਇੱਕ ਹਸਪੀਟਲ ਦੇ ਵਿੱਚ ਲਿਆਇਆ ਜਾਂਦਾ ਜਿੱਥੇ ਐਕਸੀਡੈਂਟ ਹੁੰਦਾ, ਤੇ ਉਸ ਹਸਪੀਟਲ ਦੇ ਵਿੱਚ ਜਿਵੇਂ ਉਹਨੇ ਪੁਲਿਸ ਦਾ ਦੱਸਣਾ, ਇਹ ਜਿਹੜੀ ਪੁਲਿਸ ਰਿਪੋਰਟ ਦਾ ਜਿਹੜਾ ਕਿ ਪੂਰੇ ਮਾਮਲੇ ਸਾਹਮਣੇ ਆ ਜਾਂਦੇ ਆ ਵੀ ਪੰਜਾਬੀ ਗਾਇਕ Rajvir Jawanda ਨਾਲ ਇਹ ਕਈ ਲੋਕਾਂ ਦਾ ਵੀ ਕਹਿਣਾ ਐਕਸੀਡੈਂਟ ਹੋਇਆ ਨਹੀਂ, ਕਰਵਾਇਆ ਗਿਆ। ਤੇ ਲੇਕਿਨ ਜਿਹੜੀ ਹੁਣ ਪੂਰੀ ਗੱਲਬਾਤ ਸਾਂਝੀ ਕਰਾਂਗੇ ਤੁਹਾਡੇ ਨਾਲ, ਇਹ ਪੰਜਾਬੀ ਗਾਇਕ ਜਿਹੜਾ Rajvir Jawanda ਗਾ ਤੇ ਉਹਦੇ ਨਾਲ ਬਈ ਇੱਕ ਸੋਚੀ ਸਮਝੀ ਸਾਜ਼ਿਸ਼ ਰਚੀ ਜਾਂਦੀ ਹੈ, ਜਿਹੜਾ ਕਿ ਇੱਕ ਚੈਨਲ ਵੱਲੋਂ ਵੀਡੀਓ ਸਾਹਮਣੇ ਆ ਜਾਂਦੀ ਹੈ। ਇਸ ਪੁਲਿਸ ਅਫਸਰਾਂ ਦਾ ਕੀ ਕਹਿਣਾ, ਤੇ ਪਹਿਲਾਂ ਵੀਡੀਓ ਸਾਂਝੀ ਕਰਦੇ ਹਾਂ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਰਾਜਵੀਰ ਜਵੰਦੇ ਦੀ ਮੌਤ ਦਾ ਅਸਲ ਸੱਚ ਆਇਆ ਸਾਹਮਣੇ, ਪੰਜੌਰ ਪੁਲਿਸ ਨੇ ਖੋਲ੍ਹੇ ਸਾਰੇ ਰਾਜ਼। ਪੰਜਾਬੀ ਗਾਇਕ ਰਾਜਵੀਰ ਜਵੰਦੇ ਦੀ ਮੌਤ ਨੇ ਹਰ ਕਿਸੇ ਦੇ ਦਿਲ ਵਿੱਚ ਸ਼ੰਕਾ ਪੈਦਾ ਕਰ ਦਿੱਤੀ ਹੈ। ਕੁਝ ਲੋਕ ਇਸ ਨੂੰ ਐਕਸੀਡੈਂਟ ਦੱਸ ਰਹੇ ਹਨ ਤੇ ਕੁਝ ਲੋਕ ਇਸ ਨੂੰ ਸੋਚੀ ਸਮਝੀ ਹੋਈ ਸਾਜ਼ਿਸ਼ ਦੱਸ ਰਹੇ ਹਨ। ਤੇ ਹੁਣ ਇਸ ਮਾਮਲੇ ਵਿੱਚ ਪੰਜੌਰ ਪੁਲਿਸ ਵੱਲੋਂ DDR ਜਾਰੀ ਕੀਤੀ ਗਈ ਹੈ ਤੇ ਪੰਜੌਰ ਦੀ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੱਡੇ ਸੱਚ ਇਸ ਮਾਮਲੇ ਦੇ ਦੱਸੇ ਹਨ। ਪੰਜੌਰ ਦੇ ਇੰਸਪੈਕਟਰ ਨੇ ਕਿਹਾ ਕਿ 27 ਸਤੰਬਰ ਨੂੰ ਜਵੰਦੇ ਦਾ ਹਾਦਸਾ ਜਦੋਂ ਹੋਇਆ ਤਾਂ 6 ਸੈਕਟਰ ਦੇ ਸਰਕਾਰੀ ਹਸਪਤਾਲ 'ਚੋਂ ਸਾਨੂੰ ਕਾਲ ਆਈ ਕਿ ਇਹ ਹਾਦਸਾ ਵਾਪਰਿਆ ਹੈ ਤੇ ਸਰਕਾਰੀ ਹਸਪਤਾਲ ਨੇ ਜਵੰਦੇ ਦਾ ਚੈੱਕਅਪ ਕਰਕੇ ਉਸ ਨੂੰ ਇਲਾਜ ਤੋਂ ਮਨ੍ਹਾ ਕਰ ਦਿੱਤਾ। ਤੇ 28 ਸਤੰਬਰ ਨੂੰ ਜਦੋਂ ਪਤਾ ਲੱਗਾ ਕਿ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਹੋ ਚੁੱਕਿਆ ਹੈ ਤਾਂ ਹਰਿਆਣਾ ਦੇ ਪੰਜੌਰ ਪੁਲਿਸ ਦੀ ਟੀਮ ਹਸਪਤਾਲ ਪਹੁੰਚੀ ਤੇ ਰਾਜਵੀਰ ਜਵੰਦੇ ਦੇ ਸਾਥੀ ਸੁਖਵਿੰਦਰ ਸਿੰਘ ਨੇ ਆਪਣੀ ਸਟੇਟਮੈਂਟ ਪੁਲਿਸ ਨੂੰ ਦਰਜ ਕਰਵਾਈ। ਤੇ ਪੁਲਿਸ ਨੇ ਦੱਸਿਆ ਕਿ ਉਹ ਬੱਦੀ ਤੋਂ ਸ਼ਿਮਲਾ ਜਾ ਰਹੇ ਸੀ ਤੇ ਪੰਜ ਮੋਟਰਸਾਈਕਲਾਂ ਤੇ ਉਹ ਵੱਖਰੇ ਵੱਖਰੇ ਮੁੰਡੇ ਸਵਾਰ ਸਨ ਤੇ ਤਿੰਨ ਮੋਟਰਸਾਈਕਲ ਜਵੰਦੇ ਤੋਂ ਅੱਗੇ ਜਾ ਰਹੇ ਸਨ ਤੇ 4 ਨੰਬਰ ਤੇ ਰਾਜਵੀਰ ਜਵੰਦੇ ਦਾ ਮੋਟਰਸਾਈਕਲ ਸੀ ਤੇ ਲਾਸਟ ਤੇ ਇੱਕ ਹੋਰ ਬਾਈਕ ਸੀ। ਤਾਂ ਰੋਡ ਦੇ ਉੱਪਰ ਦੋ ਸਾਹਨ ਆਪਸ ਦੇ ਵਿੱਚ ਭਿੜ ਰਹੇ ਸਨ ਤੇ ਉਹਨਾਂ ਸਾਹਨਾਂ ਦੀ ਭੇੜ ਵਿੱਚ ਰਾਜਵੀਰ ਜਵੰਦਾ ਆ ਗਿਆ ਤੇ ਬੁਰੀ ਤਰ੍ਹਾਂ ਉਸਦਾ ਉਹਨਾਂ ਨਾਲ ਟਕਰਾਅ ਹੋਇਆ। ਤੇ ਮੌਕੇ ਤੇ ਮੌਜੂਦ ਇੱਕ ਰੇਹੜੀ ਵਾਲੇ ਨੇ ਇਹ ਪੂਰਾ ਹਾਦਸਾ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਤੇ ਜਵੰਦੇ ਦਾ ਮੋਟਰਸਾਈਕਲ 60 ਦੀ ਸਪੀਡ ਤੇ ਜਾ ਰਿਹਾ ਸੀ। ਪੁਲਿਸ ਨੇ ਕਿਹਾ ਕਿ ਇਸ ਸਪੀਡ ਦੇ ਉੱਤੇ ਉਹ ਰੋਡ ਤੇ ਮੋਟਰਸਾਈਕਲ ਨਹੀਂ ਚੱਲ ਸਕਦਾ, ਕਿਉਂਕਿ ਉਹ ਰੋਡ ਮੀਂਹ ਦੇ ਕਾਰਨ ਕਾਫੀ ਖਰਾਬ ਹੋ ਚੁੱਕਾ ਹੈ। ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਬਲੈਰੋ ਗੱਡੀ ਵਾਲੀ ਗੱਲ ਕਹੀ ਜਾ ਰਹੀ ਹੈ, ਉਹ ਸਭ ਝੂਠ ਹੈ। ਕਿਸੇ ਤਰ੍ਹਾਂ ਦੀ ਕੋਈ ਗੱਡੀ ਨਾਲ ਇਹ ਐਕਸੀਡੈਂਟ ਨਹੀਂ ਹੋਇਆ, ਬਲਕਿ ਇਹ ਸਾਹਨਾਂ ਦੇ ਟਕਰਾਅ ਨਾਲ ਹੀ ਪੂਰਾ ਭਾਣਾ ਵਾਪਰਿਆ ਹੈ। ਤੇ ਬਾਕੀ ਉਹਨਾਂ ਦਾ ਕਹਿਣਾ ਹੈ ਕਿ 174 ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਕੇ ਬੋਡੀ ਘਰਦਿਆਂ ਨੂੰ ਸੌਂਪ ਦਿੱਤੀ ਗਈ ਸੀ। ਤੇ ਬਾਕੀ ਦੋਸਤੋ, ਹੁਣ ਅੱਗੇ ਇਸ ਮਾਮਲੇ ਵਿੱਚ ਕੀ ਕਲੀਅਰੈਂਸ ਸਾਹਮਣੇ ਆਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਬਾਕੀ ਤੁਹਾਡੀ ਪੁਲਿਸ ਦੇ ਇਸ ਬਿਆਨ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਬਾਕਸ ਦੇ ਵਿੱਚ।
ਹਾਂਜੀ, ਹੁਣ ਤੱਕ ਦੀ ਜੋ ਕਿ ਬਈ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਰਾਜਵੀਰ ਜਵੰਦਾ ਨੂੰ ਲੈ ਕੇ, ਜਿਹਦੇ ਵਿੱਚ ਹੁਣ ਇਸ ਪੁਲਿਸ ਅਫਸਰਾਂ ਵੱਲੋਂ ਖੁਲਾਸੇ ਹੋ ਜਾਂਦੇ ਆ ਕਈ ਤਰ੍ਹਾਂ ਦੇ। ਹੁਣ ਜਿਹੜੇ ਕਿ ਜੇ ਗੱਲ ਕਰੀਏ ਪੰਜਾਬ ਦੇ ਕਈ ਲੋਕਾਂ ਦਾ ਇਹ ਕਹਿਣਾ ਵੀ ਇਹ ਐਕਸੀਡੈਂਟ ਹੋਇਆ ਨਹੀਂ, ਇੱਕ ਮਨ ਦੇ ਵਿੱਚ ਇੱਕ ਭਾਵਨਾ ਆਪਾਂ ਕਹਿ ਦਈਏ ਸਾਰੇ ਪੰਜਾਬ ਦੇ ਲੋਕਾਂ ਦਾ। ਕੋਈ ਕਹਿ ਰਿਹਾ ਵੀ ਇਹ ਸੋਚੀ ਸਮਝੀ ਇੱਕ ਸਾਜ਼ਿਸ਼ ਆ। ਤੇ ਪਰ ਲੇਕਿਨ ਹੁਣ ਪੂਰਾ ਮਾਮਲਾ ਸਾਹਮਣੇ ਆ ਜਾਂਦਾ ਬਈ। ਵੀਡੀਓ ਤੁਸੀਂ ਪੂਰੀ ਸੁਣੀ ਲਈ ਆ, ਤੇ ਪਰ ਲੇਕਿਨ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ ਰਾਜਵੀਰ ਜਵੰਦਾ ਬਾਰੇ, ਜੋ ਬਈ ਇਸ ਪੁਲਿਸ ਅਫਸਰਾਂ ਦਾ SHO ਜੋ ਕਿ ਬਿਆਨ ਆ ਕੇ ਸਾਹਮਣੇ ਉਹਨਾਂ ਨੇ ਖੁਲਾਸੇ ਕੀਤੇ ਆ ਵੀ ਜਿਹੜੇ ਕਿ ਚਾਰ ਪੰਜ ਜਣੇ ਸੀਗੇ, ਚੌਥੇ ਨੰਬਰ ਤੇ ਰਾਜਵੀਰ ਜਵੰਦਾ ਸੀ, ਤਿੰਨ ਜਣੇ ਮੂਹਰੇ ਤੇ ਇੱਕ ਜਣਾ ਪਿੱਛੇ ਸੀ ਉਹਨਾਂ ਦੇ, ਤੇ ਉੱਥੇ ਦੋ ਸਾਹਣਾਂ ਦੇ ਟਕਰਾਅ ਦੇ ਵਿੱਚ ਆ ਕੇ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ। ਪਰ ਜਿਹੜੀ ਬਲੈਰੋ ਗੱਡੀ ਵਾਲੀ ਗੱਲ ਦੱਸਿਆ ਜਾਂਦਾ, ਇਹ ਝੂਠ ਆ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਰਾਜਵੀਰ ਜਵੰਦਾ ਨੂੰ ਲੈ ਕੇ। ਤਾਂ ਤੁਹਾਡਾ ਕੀ ਕਹਿਣਾ ਬਈ, ਤੁਸੀਂ ਵੀ ਜ਼ਰੂਰ ਕਮੈਂਟ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।